ਗੁਰਜਿੰਦਰ ਸਿੰਘ ਏਲੀਅਸ ਗੋਰਾ ਨਾਮ ਦਾ ਇੱਕ ਆਦਮੀ ਮਿਸਿੰਗ ਹੋਇਆ ਸੀ, ਜਿਹਦੇ ਸੰਬੰਧੀ 21/4 ਨੂੰ ਉਹਦਾ ਪਰਚਾ ਦਰਜ ਕੀਤਾ ਗਿਆ ਮਿਸਿੰਗ ਦਾ। ਦੌਰਾਨੇ ਇਨਵੈਸਟੀਗੇਸ਼ਨ ਜਿਹੜਾ ਹੈਗਾ, ਇਨਫੋਰਮੇਸ਼ਨ ਮਿਲਣ ਤੇ ਕੁਛ ਨਾਲ ਦੇ ਬੰਦੇ ਜਿਹੜੇ ਉਹਦੇ ਦੋਸਤ ਸੀਗੇ, ਉਹਨਾਂ ਤੇ ਸਸਪੈਕਟਡ ਹੋਣ ਦੇ ਨਾਤੇ ਟੈਕਨੀਕਲੀ ਤੌਰ ਤੇ ਤਫਤੀਸ਼ ਜਾਰੀ ਕੀਤੀ। 16/4/2025 ਨੂੰ ਗੁਰਜਿੰਦਰ ਸਿੰਘ ਨਾਮ ਏਲੀਅਸ ਗੋਰਾ ਮਿਸਿੰਗ ਹੋਇਆ ਸੀਗਾ, ਜਿਹਦੇ ਸੰਬੰਧੀ ਥਾਣੇ ਮੋਤੀ ਨਗਰ ਨੂੰ ਇਨਫੋਰਮੇਸ਼ਨ ਮਿਲੀ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਵੀ ਸਾਡਾ ਲੜਕਾ ਮਿਲ ਨਹੀਂ ਰਿਹਾ, ਤੇ ਉਹ 'ਤੇ 21/4 ਨੂੰ ਮਿਸਿੰਗ ਦਾ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਕਰਨ ਤੋਂ ਬਾਅਦ ਦੌਰਾਨੇ ਤਫਤੀਸ਼ ਟੈਕਨੀਕਲ ਤਰੀਕੇ ਔਰ ਕੁਛ ਹੋਰ ਸੋਰਸਸ ਤੋਂ ਇਨਫੋਰਮੇਸ਼ਨ ਮਿਲਣ ਤੇ ਫਿਰ ਆਹ ਜਿਹੜੇ ਦੋ ਲੜਕੇ ਬੰਟੀ ਔਰ ਗਗਨ, ਇਹਨਾਂ ਨੂੰ ਅਰੈਸਟ ਕੀਤਾ ਤੇ ਜਿਨ੍ਹਾਂ ਤੋਂ ਮੁੜ ਕੇ ਕਲੀਅਰ ਹੋਇਆ ਵੀ ਉਹ 16/4 ਨੂੰ ਹੀ ਇਹ ਸਾਰੇ ਇਕੱਠੇ ਬੈਠੇ ਕਿਤੇ ਦਾਰੂ ਵਗੈਰਾ ਪੀ ਰਹੇ ਸੀਗੇ ਤੇ ਰਿਵਾਲਵਰ ਨਾਲ ਇੱਕ ASI ਬੂਆ ਸਿੰਘ, ਉਹਦਾ ਰਿਵਾਲਵਰ ਸੀ ਤੇ ਹਾਸੇ ਮਖੌਲ ਦੇ ਵਿੱਚ ਰਿਵਾਲਵਰ ਦੇਖਦੇ ਦੇਖਦੇ ਗੋਲੀ ਚੱਲ ਗਈ ਤੇ ਜਿਹਦੇ ਨਾਲ ਗੁਰਿੰਦਰ ਸਿੰਘ ਗੋਰਾ ਜਿਹੜਾ, ਗੁਰਜਿੰਦਰ ਸਿੰਘ ਗੋਰੇ ਦੇ ਗੋਲੀ ਲੱਗ ਗਈ, ਉਹਦੀ ਡੈਥ ਹੋ ਗਈ। ਤੇ ਇਹਨਾਂ ਨੇ ਉਹ ਇਨਫੋਰਮੇਸ਼ਨ ਦੱਸਣ ਦੀ ਬਜਾਏ ਉਹਨੂੰ ਚੱਕ ਕੇ ਤੇ ਆਪਣੀ ਕਾਰ 'ਚ ਪਾ ਕੇ ਅੱਗੇ ਨਹਿਰ ਤੇ ਸੁੱਟ ਆਏ, ਸਮਰਾਲੇ ਤੋਂ ਅੱਗੇ ਮੋਰਿੰਡੇ ਵਾਲੀ ਸਾਈਡ ਨੂੰ ਨਹਿਰ ਤੇ ਸੁੱਟ ਆਏ, ਜਿਸ ਤੇ ਹੁਣ ਜਦੋਂ ਇਹ ਸਾਰਾ ਕੇਸ ਟਰੇਸ ਹੋਇਆ ਤੇ ਉਹਨੂੰ ਉੱਥੋਂ ਵੀ ਟਾਈ ਅਪ ਕੀਤਾ ਗਿਆ। ਉੱਥੋਂ ਦੀ ਲੋਕਲ ਪੁਲਿਸ ਨੇ ਉਸ ਦੀ ਉੱਥੇ ਪੋਸਟਮਾਰਟਮ ਕਰਵਾ ਕੇ ਤੇ ਸੰਸਕਾਰ ਕਰ ਦਿੱਤਾ ਸੀਗਾ। ਤਾਂ ਉਹਦੀ ਉਹ ਪੋਸਟਮਾਰਟਮ ਰਿਪੋਰਟ ਉੱਥੋਂ ਹਾਸਲ ਕੀਤੀ ਗਈ। ਬਾਕੀ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ ਇਸ ਕੇਸ ਦੇ ਵਿੱਚ, ਤੇ ਜਿਹਦੇ ਵਿੱਚ ਕਤਲ ਦਾ ਮੁਕੱਦਮਾ ਜਿਹੜਾ ਦਰਜ ਕਰਕੇ ਤੇ ਉਹਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਔਰ ਅੱਗੇ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ।
ਜਿਹੜਾ ਸਰ, ਜਿਹੜਾ ਦੂਆ ਸੀਗਾ ਜੀ ਸਰ, ਉਹਨੇ ASI, ਉਹਨੇ ਫਾਇਰ ਕਿੰਨਾ ਕੀਤਾ ਵਾ ਪਿਸਟਲ ਦੇ ਨਾਲ?
ਫਾਇਰ ਜਿਹੜਾ ਰਿਵਾਲਵਰ ਉਹਦਾ ਸੀਗਾ, ਰਿਵਾਲਵਰ ਦਾ ਫਾਇਰ ਜਿਹੜਾ ਹੈਗਾ ਸੀਗਾ, ਉਹ ਜਿਹੜਾ ਇੱਥੇ ਬੰਟੀ ਨਾਂ ਦਾ ਜਿਹੜਾ ਦੂਸਰਾ ਸ਼ਖਸ ਹੈਗਾ, ਉਹਨੇ ਫਾਇਰ ਕੀਤਾ ਸੀ ਤੇ ਉਹਦੇ ਫਾਇਰ ਕਰਨ ਦੇ ਵਿੱਚ ਹੀ ਉਹ ਗੋਲੀ ਜਿਹੜੀ ਹੈਗੀ ਆ, ਉਹ ਗੋਰੇ ਨੂੰ ਲੱਗ ਗਈ।
ਸਰਕਾਰੀ ਪਿਸਟਲ ਸੀਗਾ ਜੀ?
ਨਹੀਂ, ਇਹਦਾ ਆਪਣਾ ਪ੍ਰਾਈਵੇਟ ਲਾਇਸੈਂਸੀ ਵੈਪਨ ਆ।
ਜਿਹੜਾ ਮ੍ਰਿਤਕ, ਉਹਦੀ ਉਮਰ ਕਿੰਨੀ ਸੀ?
ਉਹਦੀ ਉਮਰ 42, 40 42 ਕੁ ਸਾਲ ਦੇ ਕਰੀਬ ਹੈ।
ਤੇ ਜਿਹੜੇ ਆਰੋਪੀ ਨੇ, ਇਹਨਾਂ ਦੀ ਉਮਰ ਕਿੰਨੀ ਸੀ?
ਇਹਨਾਂ ਦੇ ਵੀ ਜਿਸ ਤਰ੍ਹਾਂ ਇੱਕ 50 55 ਸਾਲ ਦਾ ਵਾ, 50 ਸਾਲ ਦੇ ਨੀਅਰ ਅਬਾਊਟ ਹੈਗੀ ਆ। ਇੱਕ ਦੀ ਉਮਰ 45 ਕੁ ਸਾਲ ਆ, ਦੂਸਰੇ ਦੋ ਜਿਹੜੇ ਹੈਗੇ ਉਹ 50 ਦੇ ਨੀਅਰ ਅਬਾਊਟ।
ਤੇ ਸਰ, ਇਹ ਅਰੈਸਟ ਕਿੱਥੋਂ ਕੀਤੇ ਗਏ?
ਇਹ ਇਨਫੋਰਮੇਸ਼ਨ ਤੇ ਹੀ ਅਰੈਸਟ ਕੀਤੇ ਸੀਗੇ, ਇੱਥੋਂ ਲੋਕਲ ਹੀ ਅਰੈਸਟ ਕੀਤੇ।
ਸਰ, ਇਹ ਦੋਸਤ ਸੀਗੇ ਆਪਸ ਦੇ ਵਿੱਚ?
ਆਪਸ ਵਿੱਚ ਦੋਸਤੀ ਸੀ, ਇੱਕ ਦੂਜੇ ਨੂੰ ਜਾਣਦੇ ਸੀਗੇ। ਜਾਣਨ ਤੇ ਜਿਹੜਾ ਇਹਨਾਂ ਦੀ ਵੱਡੀ ਮਿਸਟੇਕਸ ਹੈਗੀ ਵੀ ਇਹਨਾਂ ਨੂੰ ਜੇ ਇੰਸੀਡੈਂਟ ਹੋਇਆ ਸੀ, ਦੱਸਣਾ ਚਾਹੀਦਾ ਸੀ। ਇਹਨਾਂ ਕਿਸੇ ਨੇ ਵੀ ਸਾਨੂੰ ਕਿਸੇ ਨੂੰ ਵੀ ਖਬਰ ਨਹੀਂ ਦਿੱਤੀ, ਇਹਨੂੰ ਹਾਈਡ ਕੀਤਾ। ਇਸੇ ਕਰਕੇ ਇਹਨਾਂ ਦੇ ਖਿਲਾਫ ਹੋਰ ਸੈਕਸ਼ਨਾਂ ਦਾ ਵਾਧਾ ਕਰਕੇ ਇਨਵੈਸਟੀਗੇਟ ਕੀਤਾ ਜਾ ਰਿਹਾ।
ਸਰ, ਇਹਨਾਂ ਤੋਂ ਕੋਈ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ, ਇੱਦਾਂ ਦਾ ਕੁਛ ਵੀ, ਮਤਲਬ ਪਹਿਲਾਂ ਹੀ ਇਹ ਜਿਹੜਾ?
ਨਹੀਂ, ਇਹ ਤਾਂ ਹੁਣ ਮਰਡਰ ਹੈ, ਇਹਦੇ ਵਿੱਚ ਕੋਈ ਚੋਰੀ ਤਾਂ ਹੈ ਨਹੀਂ ਵੀ ਉਹਦੇ ਵਿੱਚ ਪਹਿਲੇ ਮਾਮਲੇ ਡਿਸਪਿਊਟ ਜਾਂ ਕੁਛ ਆਉਣਗੇ। ਮਤਲਬ ਇਹ ਤਾਂ ਜਸਟ ਹਾਲੇ ਤਾਂ ਮਰਡਰ ਕੇਸ ਦੇ ਵਿੱਚ ਇਨਵੈਸਟੀਗੇਟ ਕੀਤਾ ਜਾ ਰਿਹਾ।
ਠੀਕ ਹੈ।